ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਨੈਨਾ ਦੇਵੀ ਮੰਦਿਰ ਕਮੇਟੀ ਵੱਲੋਂ ਖਨੌਰੀ ਮੰਡੀ ਵਿੱਚ ਕਲਸ਼ ਯਾਤਰਾ ਬੜੀ ਧੂਮਧਾਮ ਨਾਲ ਕੱਢੀ ਗਈ। ਇਸ ਕਲਸ਼ ਯਾਤਰਾ ਨੂੰ ਸ੍ਰੀ ਸਤੀਸ਼ ਬਾਂਸਲ ਲੋਕ ਵਿਸਥਾਰਕ BJP ਪੰਜਾਬ ਨੇ ਆਪਣੇ ਕਰ ਕਮਲਾਂ ਨਾਲ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਸ੍ਰੀ ਪਵਨ ਗੋਇਲ ਪ੍ਰਧਾਨ ਰਾਮਬਾਗ ਅਤੇ ਸ੍ਰੀ ਅਨਿਲ ਗੋਇਲ ਜੀ ਨੇ ਸ੍ਰੀ ਭਾਗਵਤ ਮਹਾਪੁਰਾਣ ਨੂੰ ਬੜੀ ਸ਼ਰਧਾ ਨਾਲ ਕਥਾ ਪੰਡਾਲ ਵਿੱਚ ਸਥਾਪਿਤ ਕੀਤਾ। ਇਹ ਕਲਸ਼ ਯਾਤਰਾ ਦਾਦਾ ਨਗਰ ਖੇੜੇ ਤੋਂ ਸ਼ੁਰੂ ਹੋ ਕੇ ਮੰਡਵੀ ਰੋਡ, ਨਵਾਂ ਬੱਸ ਸਟੈਂਡ, ਮੇਨ ਬਾਜ਼ਾਰ, kaithal ਪੁਲ ਰਾਹੀਂ ਸ੍ਰੀ ਨੈਣਾ ਦੇਵੀ ਮੰਦਿਰ ਪਹੁੰਚੀ। ਬਾਅਦ ਵਿੱਚ ਸਭ ਨੂੰ ਲੰਗਰ ਛਕਾਇਆ ਗਿਆ। ਆਓ ਸੁਣਦੇ ਹਾਂ ਖਨੌਰੀ ਮੰਡੀ ਤੋਂ ਸਾਡੇ ਪੱਤਰਕਾਰ ਕਮਲੇਸ਼ ਗੋਇਲ ਦੀ ਰਿਪੋਰਟ, ਕੀ ਕਹਿੰਦੇ ਹਨ ਅਹੁਦੇਦਾਰ ਤੇ ਕਮੇਟੀ ਮੈਂਬਰ।
राहुल सिंगला, सदस्य श्री नैना देवी जागरण मंदिर खनौरी, जो आज का कार्यक्रम श्री कलश यात्रा श्री दादा खेड़ा जी से प्रारंभ होकर श्री नैना देवी मंदिर में बहुत ही धूमधाम से निकाली गई, जिसमें श्री सतीश बंसल जी ने हरी झंडी देकर कलश यात्रा को रवाना किया। और आज श्री मद भागवत कथा का आयोजन श्री तीन बजे से लेके सात बजे तक, आज से लेके सोलह अगस्त तक चलेगा, जिसमें श्री धाम वृंदावन से आए पंडित श्री विष्णुदास जी महाराज जी अपने मुखारबिंद से बहुत ही अपने मीठे शब्दों से सभी भक्तों का धन्यवाद करते हैं। बोल जय श्री राधे राधे।
ਹਾਂ, ਜੋ ਨਾਮ ਕੀ ਹੈ, ਅਹੁਦਾ ਕੀ ਹੈ?
ਜੈ ਸ਼੍ਰੀ ਸ਼ਾਮ। ਮੈਂ ਅਸ਼ੋਕ ਗਰਗ, ਮੰਡਲ ਅਧਿਅਕਸ਼, ਭਾਰਤੀ ਜਨਤਾ ਪਾਰਟੀ, ਮੰਡਲ ਖਨੌਰੀ। ਅੱਜ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਸ਼੍ਰੀ ਨੈਣਾ ਦੇਵੀ ਮੰਦਿਰ ਕਮੇਟੀ ਵੱਲੋਂ ਸ਼੍ਰੀ ਮੱਧ ਭਾਗਵਤ ਕਥਾ ਦਾ ਸ਼ੁਭ ਆਰੰਭ ਅੱਜ ਸ਼ਾਮ ਤਿੰਨ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਕੀਤਾ ਜਾ ਰਿਹਾ ਹੈ, ਜਿਸ ਵਿੱਚ ਵਿਸ਼ਨੂੰ ਦਾਸ ਜੀ ਮਹਾਰਾਜ ਵਰਿੰਦਾਵਨ ਵਾਲੇ ਆਪਣੇ ਮੁਖਾਰਬਿੰਦ ਤੋਂ ਸ਼੍ਰੀ ਮੱਧ ਭਾਗਵਤ ਕਥਾ ਦਾ ਸਰਵਣ ਕਰਵਾਉਣਗੇ ਅਤੇ ਉਹਦੇ ਉੱਪਰ ਉਪਲਕਸ਼ ਵਿੱਚ ਅੱਜ ਹੁਣੇ ਹੀ ਮਾਤਾ ਭੈਣਾਂ ਦੇ ਦੁਆਰਾ ਮਟਕੀ ਲੈ ਕੇ ਪੂਰੇ ਬਾਜ਼ਾਰ ਵਿੱਚੋਂ ਭਰਮਣ ਕਰਦੇ ਹੋਏ ਸ਼੍ਰੀ ਨੈਣਾ ਦੇਵੀ ਮੰਦਿਰ 'ਚ ਸੰਪੂਰਨ ਹੋਏ ਆ। ਅਸੀਂ ਨੈਣਾ ਦੇਵੀ ਮੰਦਿਰ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਮੱਧ ਭਾਗਵਤ ਕਥਾ ਦਾ ਸ਼ੁਭ ਆਰੰਭ ਕਰਵਾ ਰਹੇ ਨੇ ਅਤੇ ਸਨਾਤਨ ਧਰਮ ਨੂੰ ਇੱਕ ਨਵੀਂ ਦਿਸ਼ਾ ਵੱਲ ਲਿਜਾ ਰਹੇ ਨੇ, ਜੋ ਅੱਜ ਦੇ ਟਾਈਮ 'ਚ ਧਰਮ ਪਰਿਵਰਤਨ ਬਹੁਤ ਹੀ ਜ਼ਿਆਦਾ ਹੋ ਰਿਹਾ ਹੈ। ਉਸ ਨੂੰ ਰੋਕਣ ਦੇ ਲਈ ਇਸ ਤਰ੍ਹਾਂ ਦੇ ਧਾਰਮਿਕ ਪ੍ਰੋਗਰਾਮ ਕਰਨੇ ਬਹੁਤ ਜ਼ਰੂਰੀ ਨੇ, ਤਾਂ ਕਿ ਅੱਗੇ ਤੋਂ ਕੋਈ ਵੀ ਧਰਮ ਪਰਿਵਰਤਨ ਕਰਦਾ ਹੋਵੇ ਉਸ ਨੂੰ ਰੋਕਿਆ ਜਾ ਸਕੇ ਅਤੇ ਵੱਧ ਤੋਂ ਵੱਧ ਆਪਣੇ ਧਰਮ ਦਾ ਪ੍ਰਚਾਰ ਕੀਤਾ ਜਾ ਸਕੇ। ਧੰਨਵਾਦ। ਜੈ ਸ਼੍ਰੀ ਰਾਮ। ਜੈ।
ਜੋ ਨਾਮ ਕੀ ਹੈ ਜੀ, ਅਹੁਦਾ ਕੀ ਹੈ, ਅੱਜ ਦੇ ਪ੍ਰੋਗਰਾਮ ਦੱਸੋ।
ਮੈਂ ਹਰਬੰਸ ਲਾਲ, ਕੌਂਸਲਰ, ਨਗਰ ਪੰਚਾਇਤ ਖਨੌਰੀ।
ਤੇ ਜੋ ਅੱਜ ਦਾ ਆਰੰਭ ਹੋਇਆ, ਕਥਾ ਦਾ ਪ੍ਰਬੰਧ ਹੋ ਰਿਹਾ ਹੈ, ਇਹਦੇ ਵਿੱਚ ਸਾਰੇ ਸੰਗਤਾਂ ਨੂੰ ਹੁੰਮ ਹੁਮਾ ਕੇ ਪੁੱਜਣਾ ਚਾਹੀਦਾ ਹੈ ਤੇ ਸਭ ਨੂੰ ਸੇਧ ਦੇਣੀ ਚਾਹੀਦੀ ਹੈ ਵੀ ਆ ਕੇ ਸ਼ਾਮਲ ਹੋਣਾ ਚਾਹੀਦਾ ਹੈ। ਜੈ ਸ਼੍ਰੀ ਰਾਮ, ਜੈ ਮਾਤਾ ਦੀ।
ਅੱਛਾ, ਨੋ- ਨਾਮ ਕੀ ਹੈ, ਅਹੁਦਾ ਕੀ ਹੈ ਤੇ ਅੱਜ ਦਾ ਪ੍ਰੋਗਰਾਮ ਕੀ ਸੀਗਾ?
ਸਭ ਤੋਂ ਪਹਿਲਾਂ ਜੈ ਭਗਵਤ, ਜੈ ਮਾਤਾ ਦੀ। ਮੇਰਾ ਨਾਮ ਡਾਕਟਰ ਪ੍ਰੇਮ ਬੰਸਲ, ਸਾਬਕਾ ਮੰਡਲ ਪ੍ਰਧਾਨ ਬੀਜੇਪੀ ਖਨੌਰੀ। ਅੱਜ ਦਾ ਨੈਣਾ ਦੇਵੀ ਮੰਦਿਰ ਕਮੇਟੀ ਵੱਲੋਂ ਅਤੇ ਸਾਰੇ ਹੀ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਜੋ ਇੰਨਾ ਵੱਡਾ ਭਗਵਤ ਮਾਤਾ ਭਗਵਤ ਗੀਤਾ ਜੀ ਦਾ ਪਾਠ ਸਰਵਣ ਕਰਨ ਨੂੰ ਸਾਨੂੰ ਮਿਲ ਰਿਹਾ ਹੈ, ਇਹ ਬਹੁਤ ਹੀ ਖੁਸ਼ੀ ਦਾ ਤੇ ਬਹੁਤ ਹੀ ਸਾਡੇ ਲਈ ਉਤਸ਼ਾਹਵਰਧਕ ਹੈ ਤੇ ਅਸੀਂ ਇਸ ਪ੍ਰੋਗਰਾਮ ਦੇ ਦੁਆਰਾ ਇੱਕ ਹਿੰਦੂ ਜਾਗਰਿਤ ਹੋ ਰਿਹਾ ਹੈ ਤੇ ਹਿੰਦੂ ਨੂੰ ਇਕੱਠਾ ਹੋਣ ਲਈ ਇੱਕ ਮੰਚ ਮਿਲ ਰਿਹਾ ਹੈ। ਸੋ ਮੈਂ ਸਭ ਦੇਸ਼ ਵਾਸੀਆਂ ਦਾ ਇਸ ਬੀਜੇਪੀ ਮੰਡਲ ਖਨੌਰੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਜੈ ਹਿੰਦ, ਜੈ ਭਾਰਤ, ਜੈ ਮਾਤਾ ਦੀ।
ਹਾਂਜੀ, ਤੁਹਾਡਾ ਨਾਮ ਕੀ ਹੈ ਤੇ ਅਹੁਦਾ ਕੀ ਹੈ ਤੇ ਅੱਜ
ਜੈ ਸ਼੍ਰੀ ਰਾਮ। ਸਤੀਸ਼ ਮੈਂ ਸਤੀਸ਼ ਕੁਮਾਰ ਬੰਸਲ, ਲੋਕ ਸਭਾ ਵਿਸਤਾਰਕ, ਪੰਜਾਬ ਬੀਜੇਪੀ। ਅੱਜ ਦਾ ਜਿਹੜਾ ਇਹ ਮਦ ਭਾਗਵਤ ਕਥਾ ਦਾ ਪ੍ਰੋਗਰਾਮ ਦਸ ਤਰੀਕ ਤੋਂ ਲੈ ਕੇ ਸੋਲਾਂ ਤਰੀਕ ਤੱਕ ਨੈਣਾ ਦੇਵੀ ਮੰਦਿਰ ਨੇ ਜੋ ਉਲੀਕਿਆ, ਇਹ ਬਹੁਤ ਹੀ ਸ਼ਲਾਘਾਯੋਗ ਹੈ ਅਤੇ ਇੱਕ ਸ਼ਹਿਰ ਨੂੰ ਇੱਕ ਨਵੀਂ ਹਿੰਦੂ ਜਾਗਰਤੀ ਦੇ ਵਿੱਚ ਦਿਸ਼ਾ ਦੇਣ ਨੂੰ ਅੱਗੇ ਵੱਲ ਵਧਾਏਗਾ। ਸੋ ਮੈਂ ਇੰਨਾ ਕਹਿੰਦਾ ਖਿਮਾ ਦਾ ਜਾਚਕ ਹਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।